ਸਰ, ਤੁਸੀਂ ਮਹਿਲਾ ਥਾਣੇ ਵਿੱਚ ਹੈਗੇ ਆ, ਇੱਥੇ ਕਿੱਦਾਂ ਦੇ ਕੇਸ ਆਉਂਦੇ ਹੈਗੇ ਔਰ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ ਜੀ?
ਸਤਿ ਸ਼੍ਰੀ ਅਕਾਲ ਜੀ। ਸਾਡੇ ਕੋਲ ਮਹਿਲਾ ਥਾਣੇ ਦੇ ਵਿੱਚ ਜਿਹੜੇ ਕੇਸ ਹੈ, ਇਹ ਡੋਮੈਸਟਿਕ ਵਾਇਲੈਂਸ ਦੇ ਜਿਹੜੇ ਕੇਸ ਹੈ, ਉਹ ਸਾਰੇ ਸਾਡੇ ਕੋਲ ਇੱਥੇ ਆਉਂਦੇ ਆ ਤੇ ਉਹਨਾਂ ਦਾ ਜੋ ਨਿਯਮਾਂ ਮੁਤਾਬਕ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜੋ ਉਹਨਾਂ ਦਾ ਜਿਹੜਾ ਫੈਸਲਾ ਆ, ਉਹ ਕਰਵਾਇਆ ਜਾਂਦਾ। ਜਿਸ ਤਰ੍ਹਾਂ ਕੋਈ ਕਹਿ ਰਹੇ ਕਿ ਲੜਕੀ ਕਹਿ ਰਹੀ ਜੀ ਮੇਰੇ ਜਿਹੜੇ ਸਹੁਰਾ ਪਰਿਵਾਰ ਹੈ, ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਆ, ਦਾਜ ਦਹੇਜ ਦੀ ਮੰਗ ਕਰਦੇ ਆ, ਜਾਂ ਹੋਰ ਕਿਸੇ ਤਰ੍ਹਾਂ ਦੀ ਔਰਤਾਂ ਦੇ ਉੱਪਰ ਕੋਈ ਕਰੁਐਲਟੀ ਹੁੰਦੀ ਹੈ, ਜਿਹਨੂੰ ਉਹ ਸਮਝਦੇ ਆ ਕਿ ਇਹ ਚੀਜ਼ ਇਨਸਾਨ ਦੇ ਉੱਪਰ ਨਹੀਂ ਹੋਣੀ ਚਾਹੀਦੀ, ਉਹ ਦਰਖਾਸਤਾਂ ਜਿਹੜੀਆਂ ਮਾਨਯੋਗ ਐਸਐਸਪੀ ਸਾਹਿਬ ਦੇ ਰਾਹੀਂ ਸਾਡੇ ਕੋਲ ਮਹਿਲਾ ਥਾਣੇ ਆਉਂਦੀਆਂ। ਫਿਰ ਅਸੀਂ ਉਹਨਾਂ ਨੂੰ ਬੁਲਾ ਕੇ ਤੇ ਦੋਨਾਂ ਧਿਰ ਨੂੰ ਬਿਠਾ ਕੇ ਗੱਲਬਾਤ ਸੁਣ ਕੇ ਜੋ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਅੱਗੇ ਕਰਦੇ ਹਾਂ।
ਕੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਥੋੜਾ ਜਿਹਾ ਬਰਦਾਸ਼ਤ ਕਰਨਾ ਵਿਅਕਤੀ ਨੂੰ ਸਿੱਖਣਾ ਚਾਹੀਦਾ ਹੈ। ਜਦੋਂ ਅਸੀਂ ਰਿਸ਼ਤਾ ਕਰਦੇ ਹਾਂ ਤੇ ਸਾਨੂੰ ਦੋਨੋਂ ਅੱਖਾਂ ਖੋਲ ਕੇ ਰੱਖਣੀਆਂ ਚਾਹੀਦੀਆਂ ਤੇ ਜਦੋਂ ਰਿਸ਼ਤਾ ਹੋ ਜਾਂਦਾ ਹੈ, ਉਸ ਤੋਂ ਬਾਅਦ ਅੱਧੀਆਂ ਅੱਖਾਂ ਬੰਦ ਕਰ ਲੈਣੀਆਂ ਚਾਹੀਦੀਆਂ ਦੋਨਾਂ ਨੂੰ ਤੇ ਬਰਦਾਸ਼ਤ ਕਰਨਾ ਸਿੱਖਣਾ ਚਾਹੀਦਾ ਹੈ। ਹਰ ਗੱਲ ਨੂੰ ਬੇਇੱਜ਼ਤੀ ਹੀ ਨਹੀਂ ਸਮਝਣਾ ਚਾਹੀਦਾ ਕਿ ਹਰ ਗੱਲ ਦੇ ਵਿੱਚ ਕਹਿਣਾ ਜੀ ਮੇਰੀ ਬੇਇੱਜ਼ਤੀ ਕਰ ਦਿੱਤੀ ਹੈ। ਕਿਸੇ ਵੇਲੇ ਪਰਿਵਾਰ ਦੇ ਵਿੱਚ ਸਧਾਰਨ ਗੱਲ ਕਿਸੇ ਨੇ ਕਹੀ ਹੁੰਦੀ ਹੈ ਤਾਂ ਉਹ ਬੰਦਾ ਐਵੇਂ ਉਹਨੂੰ ਜ਼ਿਆਦਾ ਮਹਿਸੂਸ ਕਰ ਲੈਂਦਾ, ਕਿਉਂਕਿ ਪਰਿਵਾਰ ਦੇ ਵਿੱਚ ਤੇ ਐਡਜਸਟਮੈਂਟ ਹੈ, ਹਰ ਟਾਈਮ ਐਡਜਸਟਮੈਂਟ ਹੈ, ਹਰ ਟਾਈਮ ਐਡਜਸਟਮੈਂਟ ਹੈ। ਔਰ ਇਹ ਇਕੱਲੀ ਔਰਤਾਂ ਨੂੰ ਨਹੀਂ, ਇਕੱਲੀਆਂ ਔਰਤਾਂ ਨੇ ਕਰਨੀ ਹੈ, ਘਰ ਦੇ ਵਿੱਚ ਰਹਿਣ ਵਾਲੇ ਜਿਹੜੇ ਮਰਦ ਹੈ, ਉਹਨਾਂ ਨੇ ਵੀ ਜਿਹੜੀ ਐਡਜਸਟਮੈਂਟ ਉਹ ਕਰਨੀ ਹੈ। ਇਸ ਚੀਜ਼ ਦਾ ਇਕੱਲਾ ਬੋਝ ਔਰਤ ਉੱਪਰ ਹੀ ਨਹੀਂ ਹੈ ਵੀ ਔਰਤ ਆਗਿਆਕਾਰ ਹੋਣੀ ਚਾਹੀਦੀ ਹੈ, ਉਹਦੇ ਨਾਲ ਨਾਲ ਜਿਹੜੇ ਮਰਦ ਹੈ, ਘਰ ਦੇ ਮਰਦ ਹੈ, ਉਹ ਵੀ ਆਗਿਆਕਾਰੀ ਹੋਣੇ ਚਾਹੀਦੇ। ਜਿੱਦਾਂ ਈਰਾਨ ਦੇ ਸੂਫੀ ਸੰਤ ਹੋਏ ਆ, ਉਹਨਾਂ ਨੇ ਕਿਹਾ, "ਯਾਰ ਰਾ ਖੁਦ ਕਰਤਾ ਦਾ ਇਲਾਜ ਨੇਸਤ, ਕਰਦਗੀ ਖਵਾਸ ਤੂੰ ਆਮਦਨੀ ਵੇਸ।" ਵੀ ਜੋ ਵੀ ਤੂੰ ਕੋਈ ਇਸ ਤਰ੍ਹਾਂ ਦਾ ਕੰਮ ਕਰੇਗਾ ਜਿਹਦੇ ਨਾਲ ਕੋਈ ਵਿਅਕਤੀ ਦੁਖੀ ਹੋਵੇਗਾ ਤੇ ਕੱਲ ਨੂੰ ਤੈਨੂੰ ਵੀ ਦੁਖੀ ਹੋਣਾ ਪਵੇਗਾ। ਇਸ ਕਰਕੇ ਘਰ ਦੇ ਵਿੱਚ ਕੋਈ ਵੀ ਇਹੋ ਜਿਹਾ ਲਫ਼ਜ਼, ਕੋਈ ਵੀ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਨੂੰ ਕੋਈ ਦਿੱਕਤ ਆਵੇ। ਰਲ ਮਿਲ ਕੇ ਪਿਆਰ ਦੇ ਨਾਲ ਰਵੋ, ਇਹੀ ਮੇਰਾ ਸਾਰਿਆਂ ਨੂੰ ਮੈਸੇਜ ਹੈ।